ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਠੰਡੀਆਂ ਮਿੱਠੀਆਂ ਸੇਵੀਆਂ। ਆਪਾਂ ਨੇ ਸਮਾਨ ਆ ਜਿਹੜਾ ਉਹ ਸਾਰਾ ਤਿਆਰ ਕਰਕੇ ਰੱਖ ਲਿਆ। ਆਪਾਂ ਨੇ ਲਿਆ ਅੱਧਾ ਕਿਲੋ ਦੁੱਧ, ਅੱਧੀ ਕੌਲੀ ਚੀਨੀ ਦੀ, ਇੱਕ ਕੌਲੀ ਸੇਵੀਆਂ ਆਪਾਂ ਲੈ ਕੇ ਹਲਵਾਈ ਤੋਂ, ਕਸਟਰਡ, ਕਾਜੂ, ਸੌਂਫ ਅਤੇ ਹਰੀ ਇਲਾਇਚੀ। ਆਪਾਂ ਨੇ ਕੜਾਹੀ ਧਰੀ, ਫੁੱਲ ਗੈਸ ਚਲਾ ਕੇ ਆਪਾਂ ਨੇ ਉਹਦੇ ਵਿੱਚ ਅੱਧਾ ਕਿਲੋ ਦੁੱਧ ਜਿਹੜਾ ਕੱਢਣ ਵਾਸਤੇ ਪਾ ਤਾ। ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਦੁੱਧ ਨੂੰ ਕਾੜਨਾ। ਜਦੋਂ ਆਪਣਾ ਇਹ ਦੁੱਧ ਕੱਢਣ ਲੱਗ ਜਾਵੇ, ਫਿਰ ਆਪਾਂ ਇਹਦੇ ਵਿੱਚ ਕਸਟਰਡ ਪਾਵਾਂਗੇ ਘੋਲ ਕੇ। ਆਪਾਂ ਨੇ ਕਸਟਰਡ ਦੇ ਵਿੱਚ ਪਾਇਆ ਪਾਣੀ, ਦੋ ਤਿੰਨ ਚਮਚੇ ਪਾਣੀ ਦੇ ਪਾਏ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਹਿਲਾ ਹਿਲਾ ਕੇ ਮਿਕਸ ਕਰ ਲੈਣਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਜਦੋਂ ਆਪਣਾ ਜਿਹੜਾ ਦੁੱਧ ਆ ਉਹ ਉਬਲਣ ਲੱਗ ਜੂਗਾ, ਫਿਰ ਆਪਾਂ ਨੇ ਇਹਨੂੰ ਦੁੱਧ ਦੇ ਵਿੱਚ ਮ ਮਿਲਾ ਦੇਣਾ। ਚੰਗੀ ਤਰ੍ਹਾਂ ਆਪਾਂ ਨੇ ਘੋਲ ਦੇਣਾ। ਇਹਦੇ ਨਾਲ ਦੁੱਧ ਗਾੜਾ ਵੀ ਹੁੰਦਾ ਅਤੇ ਜਿਹੜਾ ਉਹ ਰੰਗ ਦਾ ਵੀ ਫਰਕ ਪੈ ਜਾਂਦਾ। ਅਤੇ ਹੁਣ ਦੇਖੋ, ਦੁੱਧ ਸਾਡਾ ਕੜਨ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਸਟਰਡ। ਕਸਟਰਡ ਆਪਾਂ ਨੇ ਘੋਲ ਲਿਆ ਪਹਿਲਾਂ। ਇਹਨੂੰ ਆਪਾਂ ਸੁੱਕਾ ਸਿੱਧਾ ਨਹੀਂ ਪਾ ਸਕਦੇ, ਇਹਨੂੰ ਹਮੇਸ਼ਾ ਹੀ ਘੋਲ ਕੇ ਪਾਉਣਾ ਪੈਂਦਾ। ਹੁਣ ਆਪਾਂ ਇਹਨੂੰ ਪਾ ਦਾਂਗੇ ਦੁੱਧ ਦੇ ਵਿੱਚ, ਮਿਕਸ ਕਰ ਦਾਂਗੇ। ਦੁੱਧ ਸਾਡਾ ਪੂਰੀ ਤਰ੍ਹਾਂ ਜਿਹੜਾ ਉਬਲਣ ਲੱਗ ਗਿਆ, ਕਸਟਰਡ ਆਪਾਂ ਨੇ ਪਾ ਤਾ। ਹੁਣ ਜੋ ਸਮਾਨ ਆਪਾਂ ਨੇ ਸਾਰਾ ਤਿਆਰ ਕਰਿਆ, ਉਹ ਆਪਾਂ ਨਾਲ ਦੀ ਨਾਲ ਪਾਵਾਂਗੇ। ਸੇਵੀਆਂ ਜਿਹੜੀਆਂ ਆਪਾਂ ਇਹ ਆਪਾਂ ਲੈ ਕੇ ਆਏ ਹਾਂ ਹਲਵਾਈ ਕੋਲੋਂ, ਇੱਕ ਲੰਬੇ ਲੰਬੇ ਸਾਈਜ਼ ਦੀਆਂ ਵੀ ਹੁੰਦੀਆਂ ਜਿਹੜੀਆਂ ਪੈਕਟ ਦੇ ਵਿੱਚ ਬੰਦ ਹੁੰਦੀਆਂ, ਇਹ ਖੁੱਲ੍ਹੀਆਂ ਅਸੀਂ ਹਲਵਾਈ ਤੋਂ ਲੈ ਕੇ ਆਏ ਮਾਰਕੀਟ 'ਚੋਂ। ਅਤੇ ਹੁਣ ਜਿਹੜਾ ਸਾਡਾ ਇਹ ਦੁੱਧ ਆ ਪੂਰੀ ਤਰ੍ਹਾਂ ਗਾੜਾ ਹੋਣ ਲੱਗ ਗਿਆ। ਹੁਣ ਦੁੱਧ ਸਾਡਾ ਉਬਲਣ ਲੱਗ ਗਿਆ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਹਰੀ ਇਲਾਇਚੀ ਕੁੱਟੀ ਹੋਈ। ਆਪਾਂ ਹਰੀ ਇਲਾਇਚੀ ਦਾ ਪਾਊਡਰ ਵੀ ਪਾ ਸਕਦੇ ਹਾਂ, ਹਰੀ ਇਲਾਇਚੀ ਕੁੱਟ ਕੇ ਵੀ। ਇੱਕ ਚਮਚ ਸੌਂਫ ਦਾ, ਤਿੰਨ ਚਮਚ ਕਾਜੂ ਕੱਟੇ ਹੋਏ, ਅੱਧੀ ਕੌਲੀ ਚੀਨੀ ਦੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਦੇਣਾ। ਚੰਗੀ ਤਰ੍ਹਾਂ ਘੋਲ, ਜਦ ਇਹ ਚੰਗੀ ਤਰ੍ਹਾਂ ਘੁਲ ਜੂਗਾ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਸੇਵੀਆਂ। ਇਹ ਮਹਿਮਾਨਾਂ ਲਈ ਬਹੁਤ ਵਧੀਆ ਡਿਸ਼ ਹੈ। ਜੇ ਆਪਣੇ ਕੋਲ ਆਈਸਕ੍ਰੀਮ ਅਵੇਲੇਬਲ ਨਹੀਂ ਤਾਂ ਆਪਾਂ ਠੰਡੀਆਂ ਮਿੱਠੀਆਂ ਸੇਵੀਆਂ ਵੀ ਵਰਤ ਸਕਦੇ ਹਾਂ। ਬਹੁਤ ਹੀ ਸਵਾਦਿਸ਼ਟ ਬਣਦੀਆਂ ਇਹ, ਖਾਣ ਵਿੱਚ ਬਹੁਤ ਹੀ ਟੇਸਟੀ ਬਣਦੀਆਂ। ਹੁਣ ਸਾਡਾ ਦੁੱਧ ਹੈ ਜਿਹੜਾ ਉਬਲਣ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੇਵੀਆਂ।
ਸੇਮੀਆਂ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਸੇਮੀਆਂ ਜਦੋਂ ਦੁੱਧ ਸਾਡਾ ਰਿੱਝ ਰਿੱਝ ਰਿਹਾ ਅਤੇ ਹੁਣ ਅਸੀਂ ਸੇਮੀਆਂ ਪਾ ਦੇਣੀਆਂ। ਸੇਮੀਆਂ ਵੀ ਵਿੱਚ ਜਿਹੜੀਆਂ ਆਪਾਂ ਦੁੱਧ 'ਤੇ ਮਿਕਸ ਕਰ ਦੇਣੀਆਂ। ਹੁਣ ਆਪਾਂ ਇਹਨੂੰ ਦਸ ਕੁ ਮਿੰਟ ਪੂਰੀ ਤਰ੍ਹਾਂ ਕਾੜਨਾ। ਪਹਿਲਾਂ ਤਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਕਿ ਜਿਹੜਾ ਸਾਈਡਾਂ ਦੇ ਉੱਤੇ ਖੋਆ ਜਿਹਾ ਜੰਮ ਜਾਂਦਾ, ਇਹਨੂੰ ਮਲਾਈ ਨੂੰ ਨਾਲ ਦੀ ਨਾਲ ਤਾਰੀ ਜਾਣਾ ਤਾਂ ਕਿ ਜਿਹੜਾ ਦੁੱਧ ਸਾਡਾ ਉਹ ਗਾੜਾ ਹੋ ਜਾਵੇ। ਇਹ ਆਪਾਂ ਨੇ ਨਾਲ ਦੀ ਨਾਲ ਤਾਰੀ ਜਾਣਾ। ਹਾਂਜੀ, ਦੇਖੋ ਆਪਣੀਆਂ ਇਹ ਸੇਮੀਆਂ ਜਿਹੜੀਆਂ ਦੁੱਧ ਗਾੜਾ ਹੋਣ ਲੱਗ ਗਿਆ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਵਾਸਤੇ ਢੱਕੂਗੇ। ਲੋ, ਬਣ ਗਈਆਂ ਸਾਡੀਆਂ ਸੇਮੀਆਂ, ਗਾੜਾਪਣ ਹੋ ਗਿਆ, ਐਨ ਆਈਸਕ੍ਰੀਮ ਦੀ ਤਰ੍ਹਾਂ ਹੀ ਜਿਹੜੀਆਂ ਇਹ ਬਣ ਗਈਆਂ। ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦੀਆਂ ਇਹ। ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ, ਫਿਰ ਆਪਾਂ ਇਹਨੂੰ ਕੌਲੀਆਂ ਦੇ ਵਿੱਚ ਪਾ ਦੇਵਾਂਗੇ। ਹੁਣ ਸਾਡੀਆਂ ਜਿਹੜੀਆਂ ਸੇਮੀਆਂ ਬਣ ਕੇ ਤਿਆਰ ਹੋ ਗਈਆਂ। ਆਪਾਂ ਇਹਨਾਂ ਨੂੰ ਢੱਕ ਦੇਣਾ, ਗੈਸ ਬੰਦ ਕਰਕੇ ਢੱਕ ਦੇਣਾ। ਜਦੋਂ ਇਹ ਥੋੜ੍ਹੇ ਜਿਹੇ ਠੰਡੇ ਹੋ ਗਏ, ਫਿਰ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖਾਂਗੇ ਅਤੇ ਗਲਾਸਾਂ ਦੇ ਕੌਲੀਆਂ।